ਉਹ ਚ ਕੌਲੀ ਪਈ ਆ, ਲਿਆ ਫਿਰ ਕੌਲੀ। ਕਰਨਾ ਘਿਓ ਇਹ ਪਾ ਦੇਣੀ ਆ ਹਨਾ ਗਰਮ ਕਰਕੇ। ਚਾਟਣੀ ਕਾਹਨੂੰ ਗਰਮ ਕਰਨੀ ਆ। ਦੇਖੋ, ਕੁੱਟੀ ਵੀ ਅੱਜ ਕੰਮ ਆ ਗਈ ਵਧੀਆ। ਤੇ ਵਿੱਚ ਘਿਓ ਪਾ ਦੇਣੀ ਆ ਪੁਦੀਨੇ ਦੀ ਹਨਾ। ਚਮਚਾ ਇਹਦੇ ਵਿੱਚ ਹੀ ਰੱਖ ਦੂੰ, ਇਹਦੇ 'ਚ ਹੀ ਪਾ ਦੂਗਾ। ਰੱਖ ਦੂੰ ਫਰਿੱਜ 'ਚ। ਦਹੀਂ ਕਹਿੰਦਾ ਖਾਣਾ ਨਹੀਂ ਤੇ ਘਰੋਂ ਇਹਦੇ 'ਚ ਪਾ ਦਾਂ ਘਿਓ। ਉੱਧਰ ਚੱਲਦੀ ਆ ਮਸ਼ੀਨ, ਕੱਪੜੇ ਲਾਤੀ। ਲੱਸੀ ਪੀਣੀ ਆ? ਜਿੱਡੀ ਕੁ ਖਾਣੀ, ਜਿੱਡੀ ਕੁ ਖਾਣੀ ਉਹ ਖਾ ਲਈ। ਲੈ ਜਾ ਤਰ ਲੱਸੀ ਪੀਣੀ ਆ? ਨੂਣ ਪਾ ਕੇ ਲਿਆ ਤਾ। ਦਹੀਂ ਵਿੱਚ ਰੱਖਣਾ। ਇਹਦੇ 'ਚ ਪਾ ਲੂਗਾ, ਲਾਉਣੀ ਆ, ਸੁੱਟ ਦੇਣੀ। ਲੋ ਜੀ, ਮਸ਼ੀਨ ਲਗਾਤੀ ਆ। ਮਸ਼ੀਨ ਲਗਾ ਕੇ ਆਪਾਂ ਤੇ ਇੱਧਰ ਭਿੰਡੀਆਂ ਧੋਤੀਆਂ, ਧੋ ਕੇ ਸਮਾਰ ਕੇ ਢੱਕਤੀਆਂ। ਆ ਕੇ ਦੇਖਾਂਗੇ ਫਿਰ, ਚੀਰਾਂਗੇ ਤਾਂ ਕੇ ਹਨਾ। ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ। ਤੇ ਇੱਧਰ ਤੱਕ ਦੀ ਇਹ ਖੰਡਾਰ ਕਿਵੇਂ ਖੰਡਾਇਆ, ਇਹ 'ਚ ਘਿਓ ਆ ਪਾਉਣਾ ਹੋ। ਤੇ ਲੋ ਜੀ, ਜਾਲੀ ਤੇ ਲਾ ਦਨੇ ਹੁਣ, ਇਹਨੇ ਘੁੰਮ ਜੂ, ਘੁੰਮ ਕੇ ਗੇੜਾ ਆ ਜੂ, ਕੱਢਾਂਗੇ ਆ ਕੇ। ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ। ਚਲੋ ਜੀ, ਹਵਾ ਬਹੁਤ ਚੱਲਦੀ ਅੱਜ।
ਊਚ ਤਾ ਕੀ ਸੋਭਾ ਬਾਣੀ, ਨਾਨਕ ਏ ਗੁਣ ਨਾਮ ਸੁਖ ਮਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿਥੀ ਗਉੜੀ ਮਹੱਲਾ ਪੰਜਵਾਂ। ਸ਼ਲੋਕ। ਏਕ ਓੰਕਾਰ ਸਤਿਗੁਰ ਪ੍ਰਸਾਦ। ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਨਹਾਰ। ਅਨਿਕ ਭਾਂਤ ਹੋਏ ਪਸਰਿਆ ਨਾਨਕ ਏਕੰਕਾਰ। ਪੌੜੀ। ਏਕਮ ਏਕੰਕਾਰ ਪ੍ਰਭ ਕਰੋ ਬੰਦਨਾ ਧਿਆਏ। ਗੁਣ ਗੋਬਿੰਦ ਗੋਪਾਲ ਪ੍ਰਭ ਸਰਨ ਪਰੋ ਹਰ ਰਾਏ। ਤਾ ਕੀ ਆਸ ਕਲਿਆਣ ਸੁਖ ਜਾ ਕੇ ਸਭ ਕਿਛ ਹੋਏ। ਚਾਰ ਕੁੰਟ ਚਾਰ ਕੁੰਟ ਤੈ ਦਿਸ ਪਰਮਿਓ, ਤਿਸ ਬਿਨ ਅਵਰ ਨ ਕੋਇ। ਵੇਦ ਪੁਰਾਨ ਸਿਮਰਤ ਸੁਨੇ, ਬਹੁ ਬਿਧ ਕਰੋ ਵਿਚਾਰ। ਪਤਿਤ ਉਧਾਰਨ ਭੈ ਹਰਨ, ਸੁਖ ਸਾਗਰ ਨਿਰੰਕਾਰ। ਦਾਤਾ।
ਅਰੋਗਤਾ ਦੇਨਹਾਰ ਤਿਸ ਬਿਨ ਅਵਰ ਨ ਜਾਏ। ਜੋ ਚਾਹੇ ਸੋਈ ਮਿਲੇ, ਨਾਨਕ ਹਰ ਗੁਣ ਗਾਏ। ਗੋਬਿੰਦ ਜਸ ਗਾਈਐ ਹਰ ਨੀਤ, ਮਿਲ ਭਜੀਐ ਸਾਧ ਸੰਗ ਮੇਰੇ ਮੀਤ। ਰਹਾਉ। ਸ਼ਲੋਕ। ਕਰੋ ਬੰਦਨਾ ਅਨਿਕ ਵਾਰ, ਸਰਨ ਪਰੋ ਹਰ ਰਾਏ। ਭਰਮ ਕਟਿਐ ਨਾਨਕ ਸਾਧ ਸੰਗ, ਦੁਤੀਆ ਭਉ ਮਿਟਾਏ। ਪੌੜੀ। ਦੁਤੀਆ ਦੁਰਮਤ ਦੂਰ ਕਰ, ਗੁਰ ਸੇਵਾ ਕਰ ਨੀਤ। ਰਾਮ ਰਤਨ ਮਨ ਤਨ ਬਸੈ, ਤਜ ਕਾਮ ਕ੍ਰੋਧ ਲੋਭ ਮੀਤ। ਮਰਨ ਮਿਟੈ ਜੀਵਨ ਮਿਲੈ, ਬਿਨਸੇ ਸਗਲ ਕਲੇਸ਼। ਆਪ ਤਜੋ ਗੋਬਿੰਦ ਭਜੋ, ਭਉ ਭਗਤ ਪਰਵੇਸ਼। ਲਾਭ ਮਿਲੈ ਤੋਟਾ ਹਿਰੈ, ਹਰ ਦਰਗਹਿ ਪਤਵੰਤ। ਰਾਮ ਨਾਮ ਤਨ ਸੰਚਵੈ, ਸਾਚ ਸੁਹਾ ਭਗਵੰਤ। ਊਠਤ ਬੈਠਤ ਹਰ ਭਜੋ, ਸਾਧੂ ਸੰਗ ਪ੍ਰੀਤ। ਨਾਨਕ ਦੁਰਮਤ ਛੁਟ ਗਈ, ਪਾਰ ਬ੍ਰਹਮ ਬਸੈ ਚੀਤ। ਊਠਤ ਬੈਠਤ ਹਰ ਭਜੋ, ਸਾਧੂ ਸੰਗ ਪ੍ਰੀਤ। ਨਾਨਕ ਦੁਰਮਤ ਛੁਟ ਗਈ, ਪਾਰ ਬ੍ਰਹਮ ਬਸੈ ਚੀਤ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਕੇਦਾਰਾ ਮਹੱਲਾ ਪੰਜਵਾਂ। ਸੰਤ ਹੈ ਧੂਰ ਲੇ ਮੁਖ ਮਲੀ, ਗੁਣਾ ਅਚੁੱਤ ਸਦਾ ਪੂਰਨ ਨਹਿ ਦੋਖ ਵਿਆਪੈ ਕਲੀ। ਸੰਤ ਹੈ ਧੂਰ ਲੇ ਮੁਖ ਮਲੀ, ਗੁਣਾ ਅਚੁੱਤ ਸਦਾ ਪੂਰਨ ਨਹਿ ਦੋਖ ਵਿਆਪੈ ਕਲੀ। ਰਹਾਉ। ਗੁਰ ਬਚਨ ਕਾਰਜ ਸਰਬ ਪੂਰਨ, ਈਤ ਊਤ ਨਾ ਹਲੀ। ਪ੍ਰਭ ਏਕ ਅਨਕ ਸਰਬਤ ਪੂਰਨ, ਬਿਖੈ ਅਗਨ ਨਾ ਜਲੀ। ਗਹਿ ਪੂਜਾ ਲੀਨੋ ਦਾਸ ਆਪਣੋ, ਜੋਤ ਜੋਤੀ ਰਲੀ। ਪ੍ਰਭ ਚਰਨ ਸ਼ਰਨ ਨਾਥ ਆਇਓ, ਨਾਨਕ ਹਰ ਸੰਗ ਚਲੀ।
ਗਹਿ ਪੂਜ ਲੀਨੋ ਦਾਸ ਆਪਣੋ, ਜੋਤ ਜੋਤੀ ਰਲੀ। ਪ੍ਰਭ ਚਰਨ ਸ਼ਰਨ ਅਨਾਥ ਆਇਓ, ਨਾਨਕ ਹਰ ਸੰਗ ਚਲੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਲਓ ਜੀ ਵਾਹਿਗੁਰੂ ਜੀ, ਕੱਪੜੇ ਧੋ ਤੇ ਸੁੱਕਣੇ ਪਾ ਤੇ ਤੇ ਸੁੱਕਣੇ ਪਾ ਕੇ ਹੁਣ ਵੀਡੀਓ ਬਣਾਈ ਆ ਮੈਂ। ਹੁਣ ਮੈਂ ਸਬਜ਼ੀ ਕੱਟੂੰਗੀ ਆ ਕੇ ਗੁਰਦੁਆਰਾ ਸਾਹਿਬ ਤੋਂ, ਜੱਦੀ ਉਹ ਲੱਗੀ ਪਈਆਂ। ਆਈ ਥੋੜ੍ਹੀ ਜਿਹੀ ਅੱਜ ਲੇਟ ਤੇ ਲੇਟ ਆ ਕੇ ਹੁਣ ਇਹ ਦੇਖੋ ਸੁੱਕਣੇ ਪਾ ਤੇ ਹੁਣ ਕਰੀਏ ਕੰਮ। ਇਹ ਲਓ ਜੀ, ਚਾਰ ਵੱਜ ਗਏ ਨੇ ਹੁਣ ਆਪਾਂ ਨੂੰ ਧੋ ਤੇ ਸੁੱਕਣੇ ਪਾ ਤੇ। ਚਲੋ ਸ਼ਾਮ ਤੱਕ ਸੁੱਕ ਜਾਣਗੇ, ਅੱਠ ਨੌ ਵਜੇ ਤੱਕ ਜਾਨੂੰ ਵਧੀਆ। ਹੁਣ ਸ਼ਾਮ ਨੂੰ ਠੀਕ ਰਹਿੰਦੇ ਨੇ, ਸਵੇਰੇ ਪਾ ਕੇ ਫਿਰ ਧੁੱਕੇ ਚੱਕਣੇ ਔਖੇ ਨੇ। ਹੁਣ ਮੈਂ ਦੁਪਹਿਰੇ ਦੁਪਹਿਰੇ ਚ ਅੰਦਰ ਧੋ ਲਏ, ਧੋ ਕੇ ਸੁੱਕਣੇ ਪਾ ਤੇ। ਤੇ ਲਓ ਜੀ, ਤੇ ਹੁਣ ਆਪਾਂ ਸਬਜ਼ੀ ਭਾਜੀ ਕੱਟਦੇ ਹਾਂ। ਤੇ ਧੁੱਪ ਤਾਂ ਹਲੇ ਵੀ ਬਹੁਤ ਆ, ਪਰ ਹੁਣ ਮੌਸਮ ਥੋੜ੍ਹਾ ਜਿਹਾ ਫਰਕ ਪੈ ਗਿਆ, ਮੀਂਹ ਪੈਣ ਕਰਕੇ ਠੰਡਾ ਹੋ ਗਿਆ। ਤੇ ਜਾਨੂੰ ਆਪਾਂ ਨੇ ਕੰਮ ਨਿਬੇੜਾਂਗੇ, ਜਾਨੂੰ ਸੁੱਕ ਜਾਣਗੇ, ਸਾਂਭ ਦਾਂਗੇ ਹੁਣ। ਤੇ ਸਵੇਰੇ ਤਾਂ ਹੋਰ ਹੀ ਕੰਮ ਵਾਧੂ ਹੋ ਜਾਂਦੇ ਨੇ। ਚਲੋ ਨਾਲੇ ਸਵੇਰੇ ਪਾ ਕੇ ਫਿਰ ਦੁਪਹਿਰੇ 'ਚ ਚੱਕਣੇ ਔਖੇ ਹੋ ਜਾਂਦੇ ਨੇ। ਤੇ ਲਓ ਜੀ, ਹੁਣ ਚੱਲਦੇ ਆਪਾਂ ਕਰੀਏ ਕੰਮ, ਰਸੋਈ 'ਚ ਚੱਲੀਏ। ਲਓ ਜੀ, ਹੁਣ ਭਰਿੰਜੀਆਂ ਕੱਟ ਲਈਏ, ਧੋ ਕੇ ਸਮਾਰ ਕੇ ਰੱਖ ਦਿੱਤੀ, ਸੁੱਕ ਗਈਆਂ ਵਧੀਆ। ਤੇ ਹੁਣ ਇਹਨਾਂ ਨੂੰ ਕੱਟ ਲਈਏ ਆਪਾਂ, ਕੱਟ ਕੇ ਫੇਰ ਮਿਲਦੇ ਹਾਂ ਆਪਾਂ ਨੇ, ਫਿਰ ਬਣਾਵਾਂਗੇ ਸਬਜ਼ੀ। ਹੁਣ ਕੱਪੜੇ ਧੋ ਕੇ ਹਟੀਆਂ, ਲੇਟ ਬੜੀ ਹੋ ਗਈ ਅੱਜ, ਪਹਿਲਾਂ ਹੀ ਗੁਰਦੁਆਰਾ ਸਾਹਿਬ ਤੋਂ ਹੀ ਲੇਟ ਹੋ ਗਈ। ਤੇ ਹੁਣ ਕੱਪੜੇ ਧੋ ਕੇ ਭਿੰਡੀਆਂ ਕੱਟਦੀਆਂ, ਸਬਜ਼ੀ ਭਾਜੀ ਕੱਟਦੇ ਹਾਂ, ਫਿਰ ਬਣਾਉਂਦੇ ਹਾਂ। ਹਾਂ, ਘਿਓ ਵੀ ਗਰਮ ਹੋ ਗਿਆ ਤੇ ਨਾਲ ਦੀ ਨਾਲ ਤੇ ਇਹਨੇ ਹੋਰ ਠੰਡਾ ਹੋ ਜਾਵੇ, ਫਿਰ ਪਾਵਾਂਗੇ ਆਪਾਂ। ਠੰਡਾ ਹੋਇਆ।